ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਵਿੱਚ ਤੁਹਾਡਾ ਸਾਰਿਆਂ ਦਾ ਜੀ ਸਵਾਗਤ ਹੈ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਵਧੀਆ ਠੀਕ ਠਾਕ ਹੋਵੋਗੇ। ਵਾਹਿਗੁਰੂ ਸੱਚੇ ਪਾਤਸ਼ਾਹ ਸਭ ਨੂੰ ਖੁਸ਼ ਰੱਖੇ, ਤੰਦਰੁਸਤ ਰੱਖੇ, ਤਰੱਕੀਆਂ ਬਖਸ਼ੇ। ਤੇ ਅੱਜ ਦਾ ਵਲੌਗ ਜੀ ਆਪਾਂ ਕਰਨ ਲੱਗੇ ਹਾਂ ਸ਼ੁਰੂ। ਸਭ ਤੋਂ ਪਹਿਲਾਂ ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਜੀ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਪੂਰਾ ਦੇਖਿਓ, ਚੰਗੀ ਲੱਗੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਤੇ ਚਲੋ ਜੀ ਆਪਾਂ ਅੱਜ ਦਾ ਵਲੋਗ ਕਰਦੇ ਹਾਂ। ਅੱਜ ਆਪਾਂ ਪੱਠੇ ਲੈ ਕੇ ਆਏ ਸੀ ਕਿਸੇ ਤੋਂ, ਕਿਉਂਕਿ ਆਪਣੇ ਤਾਂ ਬੀਜੇ ਨਹੀਂ ਪਸ਼ੂ, ਆਪਾਂ ਹੁਣ ਲਏ ਆ ਦੋ ਕੱਟੀਆਂ। ਤੇ ਆ ਜੀ ਆਪਣੀ ਕੱਟੀਆਂ ਆਪਾਂ ਨਵਾ ਧਵਾ ਕੇ ਇੱਥੇ ਬੰਨ੍ਹਤਾ ਆ। ਤੇ ਹੁਣ ਜੀ ਮੈਂ ਕਰਦੀ ਆ ਬਾਕੀ ਦੇ ਕੰਮ ਸ਼ੁਰੂ।
ਟਾਈਮ ਹੋ ਗਿਆ ਹੈ ਜੀ ਸਵੇਰ ਦਾ 9 ਕੁ ਵਜੇ ਦਾ ਤੇ ਮੈਂ ਬਣਾਏ ਸੀ ਚੌਲ। ਤੇ ਚੌਲ ਮੈਂ ਇਸ ਤਰ੍ਹਾਂ ਹੀ ਬਣਾ ਲਏ ਸੀ, ਨਮਕ ਪਾ ਕੇ ਉਬਾਲ ਲਏ ਸੀ। ਤੇ ਹੁਣ ਲਾਵਾਂਗੇ ਜੀ ਤੜਕਾ। ਪਿਆਜ਼ ਤੇ ਆਪਾਂ ਆਲੂ ਪਾ ਕੇ ਤੜਕਾ ਲਾਵਾਂਗੇ ਚੌਲਾਂ ਨੂੰ। ਤੇ ਆਪਾਂ ਜੀ ਨਾਲ ਦੀ ਨਾਲ ਤੜਕਾ ਤਾਂ ਨਹੀਂ ਲਾ ਕੇ ਧਰੇ, ਕਿਉਂਕਿ ਮੰਮੀ ਨੇ ਫਿਰ ਸਿੰਪਲ ਖਾਣੇ ਸੀ ਤੇ ਉਹਨਾਂ ਨੂੰ ਲੀਵਰ ਦੀ ਪ੍ਰੋਬਲਮ ਜੀ ਹੈਗੀ ਏ, ਤੇ ਜਿਹਦੇ ਕਰਕੇ ਜੀ ਉਹ ਸਿੰਪਲ ਚੌਲ ਖਾਣਗੇ, ਤੜਕੇ ਵਾਲੇ ਨਹੀਂ ਖਾਂਦੇ, ਫਿਰ ਪ੍ਰੋਬਲਮ ਵੱਧ ਜਾਂਦੀ ਆ। ਤੇ ਹੁਣ ਜੀ ਮੈਂ ਤੜਕਾ ਲਾ ਕੇ ਤੇ ਰੱਖਤਾ ਸੀ ਤੇ ਅਨਰੀਤ ਦੇ ਪਾਪਾ ਤਾਂ ਚਲੇ ਗਏ ਸੀ ਕੰਮ ਤੇ, ਤੇ ਉਹ ਆ ਕੇ ਖਾ ਲੈਣਗੇ। ਤੇ ਮੈਂ ਹੁਣ ਜੀ ਅਨਰੀਤ ਵਾਸਤੇ ਕੱਢੇ ਆ ਤੇ ਥੋੜ੍ਹੇ ਜਿਹੇ ਮੈਂ ਆਪ ਵੀ ਖਾਵਾਂਗੀ। ਤੇ ਚਲੋ ਜੀ ਆਪਾਂ ਕੌਲ 'ਚ ਪਾ ਕੇ ਤੇ ਲੈ ਚੱਲਦੇ ਹਾਂ। ਅੰਨੂ ਬੈਠੀ ਆ ਦੀ ਦਾਦੀ ਮੰਮਾ ਕੋਲ। ਤੇ ਹੁਣ ਜੀ ਟਾਈਮ ਹੋ ਗਿਆ ਹੈ ਜੀ ਸ਼ਾਮ ਦਾ 4:30 ਵਜੇ ਦਾ। ਤੇ ਮੈਂ ਜੀ ਚਾਹ ਬਣਾਈ ਸੀ ਦੁਪਹਿਰ ਨੂੰ ਤੇ 4 ਵਜੇ, ਤੇ ਉਹ ਚਾਹ ਪਾਣੀ ਪੀ ਕੇ ਤੇ ਮੈਂ ਸੋਚਿਆ ਕਿ ਇੱਕ ਵਾਰੀ ਅਨਰੀਤ ਨੂੰ ਨਵਾ ਲੈਂਦੇ ਹਾਂ ਤੇ ਫਿਰ ਕਰਦੇ ਹਾਂ ਬਾਕੀ ਦੇ ਕੰਮ। ਤੇ ਬਹੁਤ ਹੀ ਜ਼ਿਆਦਾ ਜੀ ਖਿਲਾਰਾ ਬਣ ਜਾਂਦਾ ਹੈ ਬੱਚਿਆਂ ਵਿੱਚ। ਬੱਚਾ ਛੋਟਾ ਹੈ ਜਿਹੜਾ ਸਾਡੇ ਅਨਰੀਤ, ਇਹ ਬਹੁਤ ਤੰਗ ਕਰਦੀ ਏ। ਤੇ ਤੁਹਾਨੂੰ ਪਤਾ ਹੀ ਏ, ਦੇਖਦੇ ਹੀ ਹੋ ਵੀਡੀਓ ਦੇ ਵਿੱਚ ਵੀ ਹਰ ਵੇਲੇ ਮੇਰੇ ਪਿੱਛੇ ਪਿੱਛੇ ਰਹਿੰਦੀ ਆ। ਕੰਮ ਬਹੁਤ ਔਖੇ ਕਰਦੀ ਹਾਂ, ਨਹੀਂ ਤਾਂ ਮੇਰਾ ਤਾਂ ਵੀ ਮਿੰਟ ਲਾਵਾਂ ਮੈਂ ਸਾਰੇ ਕੰਮ ਕਰ ਲਾਂ। ਬਾਕੀ ਇਹਦੇ ਪਿੱਛੇ ਮੈਂ ਬਹੁਤ ਜ਼ਿਆਦਾ ਲੇਟ ਹੋ ਜਾਂਦੀ ਹਾਂ ਕੰਮਾਂ ਨੂੰ, ਤੇ ਸਾਰੀ ਦੁਪਹਿਰ ਤੱਕ ਮੇਰੇ ਕੰਮ ਨਹੀਂ ਖਤਮ ਹੁੰਦੇ। ਤੇ ਹੁਣ ਜੀ ਇਹਨੂੰ ਮੈਂ ਨਵਾ ਕੇ ਤੇ ਹੁਣ ਇਹਨੂੰ ਭੇਜਦੀ ਹਾਂ ਜਾਂ ਤਾਂ ਗੁਆਂਢੀਆਂ ਦੇ ਘਰ ਖੇਡਣ ਵਾਸਤੇ, ਫਿਰ ਕੰਮ ਹੋਣਗੇ। ਤੇ ਚਲੋ ਜੀ ਇੱਥੇ ਹੁਣ ਮੈਂ ਲੱਗੀ ਸੀ ਜੀ ਬੌਖਰ ਲਾਉਣ ਥੱਲੇ, ਮੈਂ ਬਾਕੀ ਸਾਰੇ ਥੱਲੇ ਤੋਂ ਲਾ ਲਈ ਆ, ਕਿਉਂਕਿ ਦੁਪਹਿਰ ਨੂੰ ਕਣੀਆਂ ਜੀ ਆ ਗਈਆਂ ਸੀ ਤੇ ਜਿਹਦੇ ਕਰਕੇ ਨਾ ਰੇਤ ਜਿਹਾ ਨਿਕਲ ਆਈ ਨਿਰੀ, ਤੇ ਪੈਰਾਂ ਨਾਲ ਅਟਕਦੀ ਹੈ ਤੇ ਉਹ ਵੀ ਅੰਦਰ ਜਾਂਦੀ ਫਿਰ। ਤੇ ਮੈਂ ਸੋਚਿਆ ਕਿ ਇੱਕ ਵਾਰੀ ਮੈਂ ਬੌਖਰ ਲਾ ਲੈਂਦੀ ਹਾਂ। ਹਾਲੇ ਵੀ ਬੱਦਲ ਤਾਂ ਉੱਪਰ ਨਿੱਘਾ ਹੋਇਆ ਫਿਰਦਾ ਹੈ ਬਾਕੀ, ਤੇ ਬਾਰਿਸ਼ ਹੁਣ ਸ਼ਾਇਦ ਨਾ ਹੀ ਆਵੇ।
ਤੇ ਹੁਣ ਜੀ ਮੈਂ ਇੱਥੇ ਬੋਖਰ ਲਾ ਕੇ ਤੇ ਫਿਰ ਜੀ ਬਾਕੀ ਆਪਾਂ ਰੋਟੀ ਸਬਜ਼ੀ ਦਾ ਕੰਮ ਬਾਅਦ 'ਚ ਕਰਾਂਗੇ। ਤੇ ਇੱਕ ਤੁਹਾਨੂੰ ਰਿਕੁਐਸਟ ਕਰਨੀ ਸੀ ਮੇਰੇ ਸਾਰੇ ਭੈਣ ਭਾਈ, YouTube family, ਜਿੰਨੇ ਵੀ ਮੇਰੀ ਵੀਡੀਓ ਦੇਖ ਰਹੇ ਹੋ, ਤੇ ਪਲੀਜ਼ ਜੀ ਆਪਣੀਆਂ ਸਾਰੀਆਂ ਵੀਡੀਓ ਦੇਖਿਆ ਕਰੋ। ਤੇ ਆਪਣੇ ਜੀ ਹਫਤਾ ਹੋ ਗਿਆ, 10 ਦਿਨ ਦਾ ਹੋ ਗਏ ਆ, ਬਾਕੀ ਵਿਊਜ਼ ਬਹੁਤ ਘੱਟ ਆਪਣੇ ਆ ਰਹੇ ਆ ਜੀ, ਵਾਚ ਟਾਈਮ ਵੀ ਬਹੁਤ ਘੱਟ ਆ ਰਿਹਾ ਹੈ। ਤੇ ਤੁਸੀਂ ਜੀ ਪਲੀਜ਼, ਤੁਹਾਡੇ ਸਾਥ ਨਾਲ ਹੀ ਜੀ ਅਸੀਂ ਵੀ ਮਿਹਨਤ ਬਹੁਤ ਕਰ ਰਹੇ ਹਾਂ ਜੀ, ਤੁਹਾਡੇ ਸਾਥ ਨਾਲ ਹੀ ਅੱਗੇ ਵਧ ਸਕਦੇ ਹਾਂ। ਤੇ ਪਲੀਜ਼ ਸਾਰੇ ਭੈਣ ਭਾਈ ਜੀ ਸਪੋਰਟ ਪੂਰੀ ਕਰੋ ਜੋ ਵੀ ਸਾਡੀ ਵੀਡੀਓ ਦੇਖਦੇ ਹੋ, ਤੇ ਤੁਹਾਡੀ ਸਪੋਰਟ ਦੀ ਜੀ ਸਾਨੂੰ ਬਹੁਤ ਜ਼ਿਆਦਾ ਜ਼ਰੂਰਤ ਹੈ। ਤੇ ਫੁੱਲ ਵਾਚ ਕਰਿਆ ਕਰੋ ਤੇ ਆਪਣੀਆਂ ਜੀ ਵੀਡੀਓ ਜ਼ਰੂਰ ਦੇਖਿਆ ਕਰੋ ਤੇ ਲਾਈਕ, ਸ਼ੇਅਰ, ਕਮੈਂਟ ਵੀ ਕਰਿਆ ਕਰੋ। ਆਪਣੇ ਜੀ ਕਮੈਂਟ ਵੀ ਬਹੁਤ ਘੱਟ ਆਏ ਸੀ, ਜੋ ਭੈਣਾਂ ਮੈਨੂੰ ਡੇਲੀ ਕਮੈਂਟ ਕਰਦੀਆਂ ਆ ਉਹਨਾਂ ਦੇ ਵੀ ਵਿੱਚ ਨਹੀਂ ਆਏ ਸੀ। ਆਪਣਾ ਜੀ ਕੀਮਤੀ ਸਮਾਂ ਕੱਢ ਕੇ ਜ਼ਰੂਰ ਸਾਨੂੰ ਵੀ ਸਮਾਂ ਦਿੱਤਾ ਕਰੋ ਪਲੀਜ਼। ਸੱਚੇ ਪਾਤਸ਼ਾਹ ਤੁਹਾਡੇ ਵੀ ਚੰਗੇ ਨੇਕ ਕੰਮਾਂ ਦੇ ਵਿੱਚ ਬਰਕਤਾਂ ਪਾਉਣ, ਤੁਹਾਡੇ ਵੀ ਵਧੀਆ ਵਧੀਆ ਕੰਮ ਚਲਾਉਣ। ਤੁਸੀਂ ਮੇਰਾ ਸਾਥ ਦਿਓ ਤੇ ਮੈਂ ਤਾਂ ਵੀ ਤੁਹਾਨੂੰ ਇਹੀ ਦੁਆ ਹੀ ਦੇਵਾਂਗੀ, ਕਿਉਂਕਿ ਜੀ ਵਲੋਗ ਪਾਉਣਾ ਮੇਰੇ ਨਾ ਵੀ ਮੇਰੇ ਮਨ 'ਚ ਇਹੀ ਆ ਕਿ ਮੈਂ ਇਹ ਚਾਹੁੰਦੀ ਹਾਂ ਕਿ ਮੈਂ ਆਪਣੇ ਹਸਬੈਂਡ ਦੀ ਮਦਦ ਕਰ ਸਕਾਂ ਕੁਛ ਨਾ ਕੁਛ। ਤੇ ਚੱਲ ਹੋਰ ਨਹੀਂ ਤਾਂ ਜ਼ਿਆਦਾ ਨਹੀਂ ਤਾਂ ਬੰਦਾ ਬੱਚਿਆਂ ਦਾ ਸਕੂਲ ਦਾ ਖਰਚਾ ਬਹੁਤ ਜ਼ਿਆਦਾ ਹੁੰਦਾ ਏ, ਤੇ ਚੱਲ ਥੋੜ੍ਹਾ ਬਹੁਤਾ ਬੰਦੇ ਦਾ ਜਦੋਂ ਖਰਚਾ ਨਿਕਲ ਜਾਵੇ ਤਾਂ ਵੀ ਬੰਦੇ ਨੂੰ ਹੀ ਹੌਸਲਾ ਹੋ ਜਾਂਦਾ ਵੀ ਮੇਰਾ ਘਰ ਵਾਲੀ ਜਾਂ ਮੇਰਾ ਪਰਿਵਾਰ ਮੇਰਾ ਸਾਥ ਦੇ ਰਿਹਾ ਹੈ। ਤੇ ਹੋਰ ਜੀ ਆਪਾਂ ਵੀ ਬਾਹਰ ਜਾ ਕੇ, ਘਰ ਤੋਂ ਬਾਹਰ ਜਾ ਕੇ ਕੋਈ ਵੀ ਕੰਮ ਨਹੀਂ ਕਰ ਸਕਦੇ, ਤੇ ਇੱਕ ਹਾਊਸ ਵਾਈਫ ਵਾਸਤੇ ਇਹੀ ਇੱਕ ਕੰਮ ਮੈਨੂੰ ਵਧੀਆ ਲੱਗਿਆ। ਤੇ ਮੈਂ ਸੋਚਿਆ ਕਿ ਮੇਰੇ ਹਸਬੈਂਡ ਤੋਂ ਮੈਂ ਪੁੱਛਿਆ ਤੇ ਕਹਿੰਦੇ ਕਿ ਤੁਸੀਂ ਵੀ ਇਹ ਕੰਮ ਕਰ ਲਿਆ ਕਰੋ, ਵੀ ਤੁਸੀਂ ਕਿਹੜਾ ਕੁਛ ਗਲਤ ਕਰਨਾ ਹੈ। ਪਰਿਵਾਰ ਦੇ ਵਿੱਚ ਰਹਿ ਕੇ ਜੀ ਫੈਮਿਲੀ ਵਲੋਗ ਹੀ ਪਾਉਂਦੇ ਹਾਂ ਆਪਾਂ। ਜ਼ਰੂਰ ਮੇਰਾ ਸਾਥ ਦਿਓ ਜੀ ਸਾਰੇ ਮੇਰੇ ਭੈਣ ਭਾਈ। ਤੇ ਇੱਧਰ ਜੀ ਕੱਟੀਆਂ ਆਪਣੀਆਂ ਨੇ ਜਿਹੜੀਆਂ, ਉਹ ਜਦੋਂ ਵੀ ਨੇੜੋਂ ਲੰਘੀਏ ਤੇ ਬਸ ਰਿੰਗਣ ਲੱਗ ਪੈਂਦੀਆਂ ਵੀ ਮੈਨੂੰ ਕੁਛ ਨਾ ਕੁਛ ਖਿਲਾਓ, ਤੇ ਬਹੁਤ ਲਾਡੀਆਂ ਹੋ ਗਈਆਂ ਨੇ। ਤੇ ਇੱਥੇ ਡੈਡੀ ਲੱਗੇ ਸੀ ਇਹਨਾਂ ਨੂੰ ਤੇਲ ਆਟੇ ਦੇ ਵਿੱਚ ਮਿਕਸ ਕਰਕੇ ਪਾਉਣ। ਤੇ ਹੁਣ ਜੀ ਬਾਕੀ ਦਾ ਵਲੋਗ ਜੀ ਆਪਾਂ ਫਿਰ ਸਵੇਰ ਤੋਂ ਸ਼ੁਰੂ ਕੀਤਾ ਏ, ਇਹ ਆਪਣਾ ਅੱਜ ਸਵੇਰ ਦਾ ਹੈ ਜੀ। ਤੇ ਬਾਰਿਸ਼ ਦੇ ਨਾਲ ਨਾ ਛਿੱਟੇ ਜਿਹੇ ਪੈਣ ਕਰਕੇ ਬਹੁਤ ਜ਼ਿਆਦਾ ਇੱਥੇ ਵੀ ਰੇਤ ਜਿਹੀ ਆ ਗਈ ਸੀ। ਪਤਾ ਨਹੀਂ ਕੀ ਚੱਕਰ, ਸਾਡੇ ਘਰ 'ਚ ਤਾਂ ਰੇਤ ਤਾਂ ਹੀ ਖਤਮ ਨਹੀਂ ਹੁੰਦੀ, ਬਹੁਤ ਜ਼ਿਆਦਾ ਰੇਤ ਆਉਂਦੀ ਏ।
ਤੇ ਹਰ ਜਗ੍ਹਾ ਰੇਤ ਹੀ ਰੇਤ, ਜਿੱਧਰ ਦੇਖਿਓ। ਪੱਕਾ ਵੀ ਜਗ੍ਹਾ ਹੈ, ਪਰ ਫਿਰ ਵੀ ਬਹੁਤ ਮੁਸ਼ਕਲ ਹੋਇਆ ਪਿਆ ਹੈ ਨਾ, ਵੀ ਪੈਰਾਂ ਨੂੰ ਅਟਕਦਾ ਰਹਿੰਦਾ ਤੇ ਬੜਾ ਔਖਾ ਲੱਗਦਾ। ਤੇ ਹੁਣ ਜੀ ਮੈਂ ਇੱਧਰ ਸੋਚਿਆ ਕਿ ਬਾਥਰੂਮਾਂ ਵਿੱਚ ਇੱਕ ਵਾਰੀ ਨਾ ਸਾਰਾ ਧੋ ਦਿੰਦੇ ਹਾਂ, ਰੇਤਾ ਜੇ ਸਾਰੀ ਵੀ ਨਿਕਲ ਜਾਊਗੀ। ਵੀ ਹਨੇਰੀ ਵੀ ਇੰਨੀ ਜ਼ਿਆਦਾ ਨਹੀਂ ਆਈ ਸੀ, ਥੋੜ੍ਹੀ ਬਹੁਤੀ ਹਵਾ ਹੀ ਸੀਗੀ ਤੇ ਬਸ ਇੰਨੇ ਨਾਲ ਹੀ ਹੋ ਜਾਂਦਾ ਸਾਰਾ। ਇੱਕ ਸਾਡੇ ਕੰਧਾਂ ਕੁੰਧਾਂ ਤੋਂ ਵੀ ਸਾਰਾ ਸੀਮਿੰਟ ਪੱਟਿਆ ਪਿਆ ਹੈ, ਸਾਰੇ ਕਮਰੇ ਵੀ ਖਰਾਬ ਹੋਏ ਪਏ ਆ ਤੇ ਉਹ ਵੀ ਰੇਤ ਸਾਰੀ ਪੈਰਾਂ ਨੂੰ ਲੱਗ ਲੱਗ ਆ ਜਾਂਦੀ ਆ। ਤੇ ਇੱਧਰ ਮੈਂ ਪਾਣੀ ਵੀ ਭਰ ਲਾਂਗੀ, ਕਿਉਂਕਿ ਟੂਟੀ ਆ ਨਾ ਜਿਹੜੀ ਸਾਡੀ, ਉਹ ਸਾਹਮਣੇ ਮਸ਼ੀਨ ਵਾਲੇ ਕਮਰੇ 'ਚ ਇੱਕ ਹੀ ਆ ਤੇ ਕੱਪੜੇ ਵੀ ਉਹ ਤਾਂ ਮਸ਼ੀਨ 'ਚ ਹੀ ਪਾਣੀ ਪੈਂਦਾ ਹੈ। ਨਾਲੀ ਵੀ ਟੁੱਟੀ ਪਈ ਆ ਜਿਹੜੀ ਮਸ਼ੀਨ 'ਚ ਪਾਣੀ ਪਾਉਣ ਵਾਲੀ, ਤੇ ਮੈਨੂੰ ਇੱਥੇ ਐਕਸਟਰਾ ਪਾਣੀ ਭਰ ਕੇ ਇਸ ਤਰ੍ਹਾਂ ਫਿਰ ਕੱਪੜੇ ਧੋਣੇ ਪੈਂਦੇ ਨੇ। ਤੇ ਹੁਣ ਤਾਂ ਮੈਂ ਇੱਥੇ ਬੱਠਲ ਡੇਢ ਪਾਣੀ ਭਰ ਲਿਆ ਏ। ਤੇ ਹੁਣ ਜੀ ਮੈਂ ਨਾਲੀ ਨੂੰ ਵੱਟ ਪਾ ਕੇ ਤੇ ਟੈਂਕੀ 'ਚ ਚੜਾਵਾਂਗੀ ਪਾਣੀ। ਤੇ ਆਪਣਾ ਜੀ ਉੱਪਰ ਪਾਣੀ ਚੜਾਉਣ ਵਾਲਾ ਗੇਟ ਵਾਲਾ ਜਿਹੜਾ ਉਹ ਟੁੱਟ ਗਿਆ ਸੀ ਤੇ ਦੋ ਤਿੰਨ ਬਦਲੇ ਵੀ ਸੀਗੇ ਲਿਆਂਦੇ ਨੇ, ਕਸਣ ਲੱਗਿਆ ਫਿਰ ਟੁੱਟ ਜਾਂਦੇ ਸੀ ਤੇ ਅਸੀਂ ਫਿਰ ਖਹਿੜਾ ਹੀ ਛੱਡਤਾ ਸੀਗਾ, ਚੱਲ ਐਵੇਂ ਹੀ ਚਲਾ ਲਾਂਗੇ ਵੱਟ ਵੁੱਟ ਪਾ ਕੇ ਨਾਲੀ ਨੂੰ। ਤੇ ਇੱਥੇ ਮੈਂ ਅੱਖਾਂ ਨੂੰ ਛਿੱਟੇ ਮਾਰੇ ਸੀ, ਬਹੁਤ ਵਧੀਆ ਠੰਡੇ ਠੰਡੇ ਛਿੱਟੇ ਲੱਗੇ ਅੱਖਾਂ ਨੂੰ। ਤੇ ਮੈਂ ਲੱਗੀ ਸੀ ਜੀ ਪਾਣੀ ਭਰਨ ਪੀਣ ਵਾਸਤੇ ਤੇ ਲਾਈਟ ਹੀ ਚਲੀ ਗਈ। ਤੇ ਇਹ ਵੀਡੀਓ ਜੀ ਮੇਰੀ 2-3 ਦਿਨ ਤੋਂ ਪਈ ਸੀ ਤੇ ਮੇਰਾ ਯਾਦ ਭੁੱਲ ਗਿਆ ਸੀ ਪਾਉਣ ਦਾ। ਤੇ ਮੇਰੇ ਹਸਬੈਂਡ ਵੀ ਟਰੈਕਟਰ ਲੈ ਕੇ ਗਏ ਸੀਗੇ ਸਰਵਿਸ ਕਰਾਉਣ, ਤੇ ਸਰਵਿਸ ਦੇ ਨਾਲ ਨਾਲ ਜੀ ਉਹ ਟਾਇਰ ਵੀ ਨਵੇਂ ਪਵਾ ਲਿਆਏ। ਅਗਲੇ ਟਾਇਰ ਦੇਖ ਕੇ ਦੱਸਿਓ ਕਿ ਕਿਵੇਂ ਲੱਗ ਰਿਹਾ, ਕਿਉਂਕਿ ਪਹਿਲਾਂ ਵਾਲੇ ਟਾਇਰ ਨਾ ਜਿਹੜੇ ਉਹ ਥੋੜ੍ਹੇ ਜਿਹੇ ਛੋਟੇ ਸੀਗੇ ਤੇ ਇਹ ਕਹਿੰਦੇ ਕਿ ਮੈਂ ਵੱਡੇ ਟਾਇਰ ਪਵਾਉਣੇ ਆ, ਤੇ ਤਾਂ ਕਰਕੇ ਟਾਇਰ ਪਵਾ ਕੇ ਲੈ ਆਏ ਆ ਨਵੇਂ ਹੋਰ। ਤੇ ਨਾਲ ਹੀ ਜੀ ਆ ਬੰਪਰ ਵੀ ਲਵਾਇਆ ਆ ਅਗਲੀ ਸਾਈਡ, ਤੇ ਬਹੁਤ ਵੱਡਾ ਬਣ ਗਿਆ ਬੰਪਰ। ਤੇ ਜ਼ਰੂਰ ਦੱਸਿਓ ਜੀ ਕਿਵੇਂ ਲੱਗ ਰਿਹਾ ਹੈ ਟਰੈਕਟਰ। ਤੇ ਚਲੋ ਜੀ ਹੁਣ ਆਪਾਂ ਸ਼ਾਮ ਦਾ ਟਾਈਮ ਹੋ ਗਿਆ ਜੀ 3:30 ਵਜੇ ਦਾ। ਤੇ ਮੈਂ ਨਾ ਦੁਪਹਿਰ ਨੂੰ ਕੱਪੜੇ ਧੋ ਕੇ ਤੇ ਸੁੱਕਣੇ ਪਾਏ ਸੀ, ਸੁੱਕਣੇ ਪਾਏ ਤੇ ਬਸ ਪਾ ਕੇ ਹਟੀ ਹਾਂ ਤੇ ਜੇ ਬਹੁਤ ਭਾਰੀ ਬੱਦਲ ਚੜ੍ਹਿਆ ਇੱਧਰੋਂ, ਬਹੁਤ ਜ਼ਿਆਦਾ ਬੱਦਲ ਬਣ ਗਿਆ ਸੀ ਤੇ ਹਨੇਰੀ ਆਈ ਤੇ ਫਿਰ ਮੈਨੂੰ ਸਾਰੇ ਕੱਪੜੇ ਤਾਰਨੇ ਪਏ। ਮੈਂ ਉਵੇਂ ਹੀ ਪਾ ਕੇ ਹਟੀ ਸੀ। ਤੇ ਰੱਬ ਜੀ ਅੱਜ ਕੱਲ੍ਹ ਖੇਡ ਹੀ ਲਾਈ ਰੱਖਦਾ ਸਾਰਿਆਂ ਨੂੰ, ਹੈ ਨਾ, ਵੀ ਕਦੇ ਕੱਪੜੇ ਪਾ ਦਿਓ, ਕਦੇ ਲਾਹ ਦਿਓ। ਤੇ ਹੁਣ ਉਸ ਤੋਂ ਬਾਅਦ ਫਿਰ ਕਣੀਆਂ ਥੋੜ੍ਹੀਆਂ ਜਿਹੀਆਂ ਆਈਆਂ ਤੇ ਫਿਰ ਰੁਕ ਗਈਆਂ। ਤੇ ਹੁਣ ਫਿਰ ਤੋਂ ਮੈਂ ਕੱਪੜੇ ਪਾ ਰਹੀ ਹਾਂ, ਬਸ ਇੱਦਾਂ ਹੀ ਲੱਗੇ ਰਹੀਦਾ ਏ।
ਤੇ ਇਦਾਂ ਹੀ ਆਪਾਂ ਲੱਗੇ ਰਹੀਦਾ ਕੰਮ, ਬਸ ਸਾਰਾ ਦਿਨ ਰੱਬ ਐਂ ਹੀ ਲਾਈ ਰੱਖਦਾ। ਤੇ ਇੱਕ ਜੀ ਅਸੀਂ ਪੱਠੇ ਬੀਜਣ ਤੋਂ ਬੈਠੇ ਹਾਂ ਕਈ ਦਿਨਾਂ ਤੋਂ, 5-6 ਦਿਨ ਹੋ ਗਏ ਆ। ਪੱਠਿਆਂ ਵਾਲੀ ਜ਼ਮੀਨ ਜਿਹੜੀ ਨਾ ਆਪਾਂ ਬੀਜ ਲਿਆ ਕੇ ਰੱਖਿਆ ਪਿਆ ਏ, ਕਹਿੰਦੇ ਆ ਪੱਠੇ ਬੀਜਣੇ ਆ। ਤੇ ਬਾਕੀ ਜੀ ਬੱਦਲ ਨੂੰ ਵੇਖ ਕੇ ਰੁਕ ਜਾਈਦਾ। ਰੋਜ਼ ਨੈੱਟ 'ਤੇ ਆਉਂਦਾ ਹੈ ਕਿ ਅੱਜ ਬਾਰਿਸ਼ ਹੈ, ਅੱਜ 100% ਹੈ, ਅੱਜ 90% ਹੈ। ਤੇ ਐਂ ਸੋਚਦੇ ਹਾਂ ਵੀ ਕਿਤੇ ਬੀਜ ਦਿੱਤੇ ਤਾਂ ਫਿਰ ਵੀ ਦਾਬ ਹੋ ਜਾਣਗੇ, ਉੱਗਣੇ ਨਹੀਂ। ਤੇ 5 ਦਿਨ ਤੋਂ ਰੁਕੇ ਆਉਂਦੇ ਆ ਤੇ ਅੱਜ ਹੁਣ ਸਵੇਰੇ ਬੀਜ ਦਿੱਤੇ ਆ। ਹੁਣ ਦੇਖੋ ਕੀ ਬਣਦਾ ਹੈ, ਬੱਦਲ ਬਹੁਤ ਜ਼ਿਆਦਾ ਬਣਿਆ ਫਿਰਦਾ ਏ। ਤੇ ਅੱਗੇ ਵੀ ਸਾਡੇ ਨਾਲ ਇਦਾਂ ਹੀ ਹੁੰਦੀ ਆ, ਜਦੋਂ ਆਪਾਂ ਪੱਠੇ ਬੀਜ ਦਈਏ ਤੇ ਮੀਂਹ ਦੀ ਵੇਟ ਕਰਦੇ ਰਹੀਦਾ, ਬਾਕੀ ਮੀਂਹ ਆਉਂਦਾ ਨਹੀਂ। ਜਦੋਂ ਪੱਠੇ ਬੀਜ ਕੇ ਹਟਦੇ ਆ ਤੇ ਬਸ ਮੀਂਹ ਪੈ ਜਾਂਦਾ ਉੱਪਰੋਂ। ਬਸ ਰੱਬ ਵੀ ਦੁਨੀਆ ਨਾਲ ਐਂ ਹੀ ਖੇਡ ਖੇਡੀ ਰੱਖਦਾ ਏ। ਤੇ ਚਲੋ ਜੀ, ਆਪਣੇ ਕੱਪੜੇ ਵੀ ਸੁੱਕਣੇ ਪਾਏ ਗਏ ਸੀ। ਤੇ ਉਮੀਦ ਕਰਦੇ ਹਾਂ ਕਿ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਹੋਵੇਗੀ। ਜੇ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਤੇ ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ। ਸਾਰਿਆਂ ਨੂੰ ਜੀ ਸਤਿ ਸ਼੍ਰੀ ਅਕਾਲ।